ਆਪਾਂ ਆਹ ਦਵਾ ਬਾਰੇ ਗੱਲ ਕਰੀਏ।
ਚਲੋ ਇਹ ਦੱਸੋ ਇਹਦੇ ਬਾਰੇ ਹੁਣ ਦੱਸ ਦਿਓ।
ਇਹ ਹੈਗੀ ਜੇ ਕਿਸੇ ਦਾ ਗੋਡਾ ਦੁਖਦਾ ਮੋਢਾ ਦੁਖਦਾ।
ਅੱਛਾ ਆਹ ਹੈਗੀ ਆ ਜੀ ਇੱਕ ਦਵਾ ਤਿਆਰ ਕੀਤੀ ਬੰਦੇ ਨੇ ਦਵਾ ਆ।
ਦਵਾ ਤਾਰ ਕਰਨ ਲੱਗੇ ਜਾਂ ਕੀਤੀ।
ਦਵਾਈ ਤਿਆਰ ਕਰਨ ਲੱਗੇ ਮੁੰਡੇ ਤੇ ਇਹਦੇ ਬਾਰੇ ਚਾਨਣਾ ਪਾਓ ਵੀ ਇਹ ਕੀ ਚੀਜ਼ ਹੈਗੀ ਆ ਤੇ ਕਿੱਥੋਂ ਲੈ ਕੇ ਆਏ ਆ ਕਿੰਨੇ ਨੂੰ ਲੈ ਕੇ ਆਏ ਆ ਹੈ ਸਾਰਾ ਸਾਰੀ ਫੁੱਲ ਡਿਟੇਲ ਦਿਓ।
ਹਾਂ। ਹਾਂ ਬਸ ਇਹ ਹੈਗੀ ਯਾਨੀ ਕਿ ਕਿਸੇ ਦਾ ਮੋਢਾ ਦੁਖਦਾ ਕਿਸੇ ਦਾ ਗੋਡਾ ਦੁਖਦਾ ਉਹਦੇ ਵਿੱਚ ਕਿਸੇ ਦਾ ਲੱਕ ਦੁਖਦਾ।
ਹਾਂ। ਹਾਂ ਬਾਹਰ ਖਾਸ ਕਰਕੇ ਸਾਰਿਆਂ ਦੇ ਦੁਖਦੇ ਆ।
ਆਮ ਕਰਕੇ ਯੂਰਪ ਦੇ ਵਿੱਚ ਅਮਰੀਕਾ ਕੈਨੇਡਾ ਦੇ ਵਿੱਚ।
90% ਬੰਦੇ 90% ਬੰਦੇ ਦੇ ਦੁਖਦੇ ਆ।
ਕੰਮ ਦੇ ਹਿਸਾਬ ਨਾਲ ਸਾਰਿਆਂ ਦੇ ਦੁਖਦੇ ਇਸ ਵਿੱਚ।
ਹਾਂ ਦੁਖਦੇ ਹਾਂ।
ਉਹਦੀ ਇਹ ਆ ਵੀ ਜੇ ਚੀਜ਼ਾਂ ਆਪਾਂ ਖਾਵਾਂਗੇ ਇਹ ਪੁਰਾਣੇ ਆਪਣੇ ਬਾਪੂ ਵਾਲੀਆਂ ਚੀਜ਼ਾਂ ਵਾ।
ਹਾਂ। ਹਾਂ ਜਦੋਂ ਪਹਿਲਾਂ ਚ ਵੀ ਕਹਿੰਦੇ ਖਰੌੜੇ ਖਰੂੜੇ ਰਹਿਣ ਲਾ ਕੰਮ ਇੱਕ ਆਹ ਗੱਲ ਸਹੀ ਕੀਤੀ ਉਹਨੇ।
ਖਰੋੜੇ ਖਾਓ ਤੇ ਕੰਮ ਕਰੋ। ਇਹ ਚੀਜ਼ ਆ ਵੀ ਜੇ ਆਪਾਂ ਇਹਨਾਂ ਨੂੰ ਖਾ ਲਾਂਗੇ ਤੇ ਜੇ ਸਾਲ ਦੇ ਵਿੱਚ ਇੱਕ ਮਹੀਨਾ ਖਾ ਲਾਂਗੇ ਕਿਉਂ ਖਾਣ ਦਾ ਵੀ ਮਹੀਨਾ ਇਹਨਾਂ ਦਾ ਜਨਵਰੀ ਜਾਂ ਦਸੰਬਰ ਹੀ ਆ।
ਹਾਂ। ਨਹੀਂ, ਲਗਾਤਾਰ? ਹਾਂ। ਇਹ ਮ- ਮਤਲਬ ਕਦੋਂ ਗਰਮ ਜ਼ਿਆਦਾ ਹੁੰਦੇ ਆ?
ਇਹ ਚੀਜ਼ ਭਾਜੀ ਗਰਮੀ ਬੜੀ ਹੈ ਬਾਅਦ ਚ ਪਰ ਗਰਮੀ ਸਾਰਾ ਸਾਰਾ ਸਿਆਲ ਵੀ ਗਰਮੀ ਲੱਗੀ ਜਾਣੀ।
ਹਾਂ। ਹਾਂ।
ਦਸੰਬਰ ਜਾਂ ਜਨਵਰੀ ਚ ਖਾ ਲੋਗੇ ਖਾ ਲੋਗੇ ਬਹੁਤ ਵਧੀਆ ਚੀਜ਼ ਹੈ।
ਖਰੌੜੇ ਹਨਾ।
ਜੇ ਕਿਤੇ ਆਪਣਾ ਐਕਸੀਡੈਂਟ ਹੋ ਗਿਆ ਕੋਈ ਗੋਡਾ ਮੋਢਾ ਟੁੱਟ ਗਿਆ ਵੀ ਉਹਦੇ ਵਿੱਚ ਵੀ ਭਰਨ ਨੂੰ ਜਾਣੀ ਕਿ ਇਹਦੇ ਵਿੱਚ ਚਰਬੀ ਆ ਜਾਣੀ ਕਿ ਚਰਬੀ ਤੁਹਾਡਾ ਜ਼ਖਮ ਭਰ ਦਊਗੀ ਹਰੇਕ।
ਆ ਪਹਿਲਾਂ ਚ ਇਹ ਕਹਿੰਦੇ ਹੁੰਦੇ ਸੀਗੇ ਇੰਡੀਆ ਵੀ ਕਹਿੰਦੇ ਹੁੰਦੇ ਸੀ ਕਹਿੰਦਾ ਖਰੌੜਿਆਂ ਦਾ ਸੂਪ ਪਿਲਾਓ। ਹਾਂ ਤੇ ਇਹਨੂੰ ਬਣਾਉਣ ਦਾ ਸਹੀ ਤਰੀਕਾ?
ਇਹ ਚੀਜ਼ ਇਹ ਸਹੀ ਤਰੀਕਾ ਇਹਦਾ ਇਹ ਹੋਇਆ 8-10 ਘੰਟੇ ਇਹਨੂੰ ਰਿੰਨੋ।
8-10 ਘੰਟੇ ਰਹਿਣੇ ਪੈਂਦਾ।
ਹਾਂ ਘੱਟੋ ਘੱਟ 10 ਘੰਟੇ ਰਿੰਨੋ।
ਤੇ ਫਿਰ ਹੁਣ ਜੇ ਤੁਸੀਂ ਰਿੰਨੂਗੇ ਤਾਂ ਬਣੂ ਕਦੋਂ ਇਹ ਕੱਲ ਨੂੰ?
ਕੱਲ ਨੂੰ
ਨਹੀਂ ਅਸੀਂ ਕੱਲ੍ਹ ਨੂੰ ਖਾਣੇ ਅਸੀਂ ਅੱਜ ਥੋੜ੍ਹਾ ਖਾਣੇ ਆ।
ਅੱਜ ਤਾਂ ਹੀ ਮੱਛੀ ਬਣਾਉਣੀ ਹੈ
ਨਾ ਮੈਂ ਮੈਂ ਅੱਛਾ ਚਲੋ।
ਅੱਜ ਅਸੀਂ ਖਾਣੇ ਮੱਛੀ ਚਾਵਲ।
ਅੱਜ ਮੱਛੀ ਚਾਵਲ ਚਲੇ ਗਏ।
ਅੱਜ ਮਛਲੀ ਚਾਵਲ ਚਲੇਗਾ
ਹਾਂ ਇਹ ਹੈਗਾ ਜਿੱਦਾਂ ਹੁਣ ਆਪਾਂ ਇੱਦਾਂ ਰੱਖ ਦੇਣੀ ਇਹਨਾਂ ਨੂੰ ਪਾਣੀ ਦੀ ਉਬਲੀ ਜਾਣੀ ਆ।
ਅੱਛਾ ਇਹ ਜੇ ਰਾਤ ਨੂੰ ਤੁਸੀਂ ਪਈ ਪਏ ਰਹਿਣ ਦੇ ਤਾਂ ਪਾਣੀ ਤੇ ਗਰਮ ਤੇ।
ਤੇ ਘੱਟੋ ਘੱਟ 10 ਘੰਟੇ ਇਹਨਾਂ ਨੂੰ ਰਿੰਨਣਾ ਦੇਣਾ।
ਇਹਨਾਂ ਨੇ ਐਨ ਆਪਦਾ ਜਿਹੜੀ ਕਿ ਹੱਡੀ ਛੱਡ ਦੇਣੀ ਆ।
ਹੱਡੀ ਛੱਡ ਦੇਣੀ ਤੇ ਪਾਣੀ ਦੇ ਵਿੱਚ ਕੱਲੇ ਕੱਲੇ ਹੋ ਜਾਣਾ।
ਹਾਂ।
ਚਰ ਉਹ ਗ੍ਰੇਵੀ ਜੀ ਬਣ ਜਾਣੀ ਗ੍ਰੇਵੀ ਜੀ ਇਦਾਂ ਕਹਿਣੇ।
ਫਿਰ ਵਿੱਚ ਇਹਦੇ ਕੀ ਪਾਉਣਾ ਕੱਲਾ ਲੂਣ ਹੀ ਜਾਂ ਹਲਦੀ?
ਨਹੀਂ ਅਸੀਂ ਹਾਲ ਦੀ ਘੜੀ ਕੁਛ ਨਹੀਂ ਪਾਉਣਾ ਬਾਕੀ ਜਿਹਨੇ ਖਾਣੇ ਉਹ ਆਪਦੇ ਹਿਸਾਬ ਨਾਲ ਆਪਦਾ ਤੜਕਾ ਪਾਵੇ ਜਿੱਦਾਂ ਮੈਂ ਖਾਣੇ ਉਹ ਨਹੀਂ ਖਾਂਦਾ।
ਨਹੀਂ ਉਹ ਤਾਂ ਪਰ ਪੀਂਦੇ ਤੇ ਤਾਂ ਸੂਪ ਹੀ ਹੁੰਦੇ ਆ।
ਸੂਪ
ਸੂਪ ਵੀ ਬਣਦਾ ਹੁੰਦਾ
ਆ ਵਿੱਚ ਲੂਣ ਪਾਉਣੇ ਹੋਣੇ ਆ ਕੀ ਪਾਉਣਾ?
ਸਭ ਨਾਲੋਂ ਵਧੀਆ ਵਾ।
ਲੂਣ ਤੇ ਹਲਦੀ।
ਲੂਣ ਤਾਂ ਹਲਦੀ ਹਾਂ।
ਬਾਕੀ ਹਰੇਕ ਦੀ ਆਪੋ ਆਪਣੀ ਚੁਆਇਸ ਆ।
ਆਪਦਾ ਆਪਦਾ ਤਰੀਕਾ ਹੁੰਦਾ।
ਕਿਸੇ ਨੇ ਖਾਣਾ ਆ ਤੜਕਾ ਲਾ ਕੇ ਕਿਸੇ ਨੇ ਖਾਣੇ ਕਿੱਦਾਂ।
ਪਰ ਜੇ ਬੱਕਰੇ ਦੇ ਮਿਲ ਜਾਣ ਤਾਂ ਮੈਂ ਕਹਿੰਦਾ ਬਾਹਲੇ ਵਧੀਆ ਨਹੀਂ।
ਇਹ ਤਾਂ ਸਾਰਿਆਂ ਨੂੰ ਵਧੀਆ
ਬੱਕਰੇ ਦੇ ਹੁਣ ਇੰਡੀਆ ਜਾਣੀ ਨਾ ਭਾਜੀ ਬੈਠੇ ਆ, ਆਪਾਂ ਬਾਹਰ ਬੈਠੇ ਬੜੀ ਦੂਰ ਸਮੁੰਦਰੋਂ ਪਾਰ ਆ।
ਹਾਂ। ਇੱਥੇ ਬੱਕਰੇ ਦਾ ਘੱਟ ਮਿਲਦਾ ਨਾ।
ਸਮੁੰਦਰੋਂ ਪਾਰ ਬੈਠੇ ਆ। ਇੱਥੇ ਬੱਕਰਾ ਨਹੀਂ ਮਿਲਣਾ। ਸਮੁੰਦਰ ਪਾਰ ਬੱਕਰਾ ਉਦਾਂ ਨਹੀਂ ਮਿਲਣ ਡਿਆ।
ਇਹ ਇਹ ਉੱਥੇ ਕਿੱਥੇ ਕਿ ਪਏ ਹੁੰਦੇ ਤਸਾਨੋ ਦੇ ਵਿੱਚ?
ਕਰੋੜਾ ਕੇ
ਹੈ
ਤਸਾਨੋ ਚ ਕਿੱਥੇ ਕਿ ਪਏ ਹੁੰਦੇ ਇਹ?
ਇਹ ਸਾਨੂੰ ਜੇ ਜਿੱਥੇ ਮੀਟ ਅਸੀਂ ਵੀ ਗਏ ਸੀਗੇ, ਸਾਨੂੰ ਵੀ
ਤਾਂ ਸਾਨੂੰ ਜਦ ਮੀਟਰ ਦੇ ਲੱਗੀ ਮੀਟ ਦੀ।
ਹਾਂ।
ਚਾਚੇ ਨੇ ਕਿਹਾ ਸੀ ਨਹੀਂ ਮਿਲਣੇ, ਅਸੀਂ ਚੱਲ ਗਏ, ਮਿਲ ਗਏ।
ਚੱਲ ਕੋਈ ਨਹੀਂ ਵਧੀਆ ਹੈਗਾ ਵਧੀਆ ਖੁਰਾਕ ਖਾਓਗਾ ਫੇਰ ਕੰਮ ਬਣਦਾ।
ਪਰ ਇਹ- ਪਰ ਇਹ ਆ ਵੀ ਚੀਜ਼ ਮਿਲ ਗਈ ਤੇ ਇਹਨੂੰ ਖਾਣ ਦੀ ਬਹੁਤ ਵਧੀਆ ਚੀਜ਼ ਆ ਉਹ।
ਹੂੰ। ਸਾਰੀਆਂ ਜਾਣੀ ਕਿ ਬਿਮਾਰੀਆਂ ਦਾ ਇਹ ਇਲਾਜ ਆ।
ਮੈਂ ਗੋਡਾ ਮੋਢਾ ਕੁਛ ਦੁਖਦਾ ਉਹਦੇ ਲਈ ਬਹੁਤ ਵਧੀਆ ਚੀਜ਼ ਆ। ਕਿਉਂ ਆਪਾਂ ਰਿਜ਼ਲਟ ਕੱਢਿਆ ਇਹਦਾ।
ਇਹ ਹਾਂ ਸ- ਸਹੀ ਹੈ।
ਇਹਦਾ ਹੰਸ ਟੁੱਟਾ ਸੀ ਜਦੋਂ।
ਹੰਸ ਕੀ ਹੁੰਦਾ?
ਮੇਰਾ ਮੋਢਾ ਮੋਢਾ।
ਇੱਥੋਂ ਆ ਜਿਹੜੀ ਚੀਜ਼।
ਅੱਛਾ ਹਾਂ ਸਹੀ ਹੈ ਸਹੀ ਹੈ ਹੰਸ।
15 ਦੇ ਵਿੱਚ 2015 ਚ ਮੇਰਾ ਟੁੱਟ ਗਿਆ ਸੀ ਮੋਢਾ।
ਅੱਛਾ।
ਤਾਂ ਮੈਂ ਕੀ ਖਾਦੇ ਡੇਢ ਮਹੀਨਾ ਇਹੋ ਲਗਾਤਾਰ ਲਗਾਤਾਰ ਮੈਂ ਨਹੀਂ ਇੱਕ ਦਿਨ ਨਾਗਾ ਪਾਇਆ।
ਲਗਾਤਾਰ ਹੀ। ਆ ਇੰਡੀਆ ਤੇ ਮੈਂ ਦੱਸਿਆ ਮੈਂ ਕਹਿੰਦੇ ਹੁੰਦੇ ਨਾ ਮੇਰੀ ਵੀ ਜਦੋਂ
ਆ ਨਹੀਂ ਹੁਣ ਵੀ ਸਾਡੇ ਚੱਲ ਬੰਦੇ ਦਾ ਆਪਰੇਸ਼ਨ ਹੋਇਆ ਹਰਨੀਆਂ ਦਾ ਤਾਂ ਅਸੀਂ ਲੈ ਕੇ ਆਏ ਕੱਲ ਨੂੰ ਉਹਨੂੰ ਦੇ ਕੇ ਆਉਣੇ ਆ।
ਹੂੰ ਕਿਹਨੂੰ?
ਅਸੀਂ ਦਵਾਈ ਬਣਾਉਣ ਡਏ ਆ ਇਹੋ।
ਕਿਹਨੂੰ ਹੈ?
ਭਾਈਏ ਨੂੰ ਭਾਈਏ ਨੂੰ
ਸਾਡੇ ਭਾਜੀ ਦਾ ਆਪਰੇਸ਼ਨ ਹੋਇਆ।
ਅੱਛਾ ਅੱਛਾ ਹਾਂ ਅੱਛਾ ਸਹੀ ਹੈ ਸਹੀ।
ਅਸੀਂ ਯਾਨੀ ਕਿ ਦਵਾ ਬਣਾਉਣ ਡਏ ਆ ਆਪਦੇ ਬੰਦੇ ਲਈ।
ਹਾਂ ਦਵਾ ਵਧੀਆ ਹਾਂ ਜਿਹਨਾਂ ਦਾ ਜੋੜਾਂ ਦਾ ਦਰਦ ਰਹਿੰਦਾ ਆ ਹੱਡੀਆਂ ਦੀ ਪ੍ਰੋਬਲਮ ਹੈਗੀ ਆ ਉਹਨਾਂ ਨੂੰ ਬਾਹਲਾ ਨਹੀਂ ਹਫ਼ਤੇ 'ਚ ਇੱਕ ਵਾਰੀ ਜਾਂ ਮਹੀਨੇ 'ਚ ਇੱਕ ਦੋ ਵਾਰੀ ਦਿਖਾ ਲੈਣਾ ਚਾਹੀਦਾ।
ਉਦਾਂ ਅਸੀਂ ਆਪਣੇ ਲਈ ਥੋੜਾ ਇੰਨਾ ਲੈ ਕੇ ਆਏ ਆ ਜਗਾੜ ਹਾਂ ਕਿਸੇ ਦਾ ਗੋਡਾ ਦੋਦਾ ਮੋਢਾ ਦੋਦਾ ਕੋਈ
ਖਾ ਲੈਣਾ ਚਾਹੀਦਾ।
ਹਨਾ?
ਜੇ ਕਿਸੇ ਦਾ ਤਾਜ਼ਾ ਹੋਇਆ ਜ਼ਖਮ ਕਰ ਲ- ਮੰਨ ਲਓ ਐਕਸੀਡੈਂਟ ਹੋ ਗਿਆ ਕਿਸੇ ਦਾ ਮਾੜੀ ਘਟਨਾ ਵਾਤ- ਵਾਪਰ ਗਈ ਆ ਉਹਨੂੰ 10 ਦਿਨ ਲਗਾਤਾਰ ਘੱਟੋ ਘੱਟ ਖਾਓ।
ਹਾਂ। ਹਾਂ। ਚਲੋ ਇਹ ਇਹ ਵੀ ਪਤਾ ਲੱਗ ਗਿਆ ਇਲਾਜ ਦਾ ਹੁਣ।
ਬਹੁਤ ਵਧੀਆ ਚੀਜ਼ ਆ ਇਹ ਜਾਂ ਆਪਣਾ ਮੋਢਾ ਟੁੱਟ ਗਿਆ
ਨਹੀਂ ਪਤਾ ਤਾਂ ਕਹੀ ਆ ਪਰ ਆਪਣੇ ਕ- ਸੋਚ ਦੇ ਘਾਟੇ ਨਾਲ ਚੀਜ਼ਾਂ ਬਾਰੇ ਕਿਹੜਾ ਟਾਈਮ ਲੱਗਦਾ।
ਆਹੋ।
ਨਹੀਂ ਇਹ ਚੀਜ਼ ਨੂੰ ਹੁਣ ਦੇਖ ਅਸੀਂ ਆ ਹੁਣ ਘੱਟੋ ਘੱਟ ਭਾਜੀ ਇਹਨਾਂ ਨੂੰ 8 ਘੰਟੇ ਦਿੰਦਾ।
ਹਾਂ ਆਉਣਾ ਹੀ ਦਾ ਹਾਂ ਜਿਹੜੇ ਹਾਂ ਮਿਹਨਤ ਵੀ ਆ। ਜਿਹੜੇ ਤੰਦੂ
ਨਹੀਂ ਇਹ ਦਵਾ ਹੁਣ ਦਾ ਟਰੈਕਟਰਾਂ ਨੇ ਜਾਣੇ ਪਰਚੀ ਘਟਾਉਂਦੇ ਇੰਡੀਆ 6 ਘੰਟੇ ਬਣਾ ਪੈਂਦਾ।
ਹਾਂ। ਇਹ ਤਾਂ ਹੈ। ਨਹੀਂ
ਇੱਕ ਉਹਨਾਂ ਅਪਾਇੰਟਮੈਂਟ ਲੈਣੀ ਪੈਂਦੀ 6 ਘੰਟੇ ਬਹਿਣਾ ਪੈਂਦਾ ਤੇ ਫੇਰ ਉਸ ਤੋਂ ਬਾਅਦ ਹੀ ਦਵਾ ਲੈਣੀ ਪੈਂਦੀ। ਤੇ ਜੇ ਆਪਾਂ ਘਰੇ ਆਹੋ ਤੇ ਜੇ ਹੁਣ ਘਰੇ ਦਵਾ ਬਣਾ ਲੈ
ਜੇ ਐਮਰਜੈਂਸੀ ਚ ਬਹਿਣਾ ਤਾਂ ਉਹ ਵੀ ਪੈਸੇ ਦਿਓ। ਦੇਖ ਲਾ ਉਹੀ ਡਾਕਟਰ ਉਸੇ ਵੇਲੇ ਅ, ਆਇਆ ਕਹਿੰਦਾ ਆ ਜਾਓ ਬਈ ਜੇ ਪਰਚੀ ਮੈਂ ਪਲੇ ਨੇ ਐਮਰਜੈਂਸੀ।
ਆਹੋ
ਆਹੋ।
ਹੁਣ ਜੇ ਘਰੇ ਦਵਾ ਬਣਾ ਲਾਂਗੇ ਇਹਦੀ ਰੀਸ ਨਹੀਂ
ਤੇ ਇਹ ਸਿਸਟਮ ਇੱਥੇ ਵੀ ਸ਼ੁਰੂ ਹੋ ਗਿਆ ਆ।
ਹਾਂ।
ਇੱਥੇ ਵੀ ਚੱਲ ਪਿਆ। ਆਓ ਜੀ ਦਵਾਈ ਬਣਾਓ ਜਿਹਨੂੰ ਜੋੜਾਂ ਦਾ ਦਰਦ ਆ ਤਾਂ ਖਾਓ ਤੇ ਆਪਣੇ ਦਰਦ ਸਹੀ ਕਰੋ ਹੈ।
ਆ ਚੱਕਿਆ ਨਹੀਂ।
ਇਹ ਭਾਜੀ ਚੀਜ਼ ਹੈ ਬਹੁਤ ਵਧੀਆ ਚੀਜ਼ ਆ।